ਬੜੇ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਸਾਡਾ ਦਸ- ਦਿਲਜੀਤ ਦੋਸਾਂਝ ਸਾਡਾ ਵੀਰ ਜਿਹੜਾ ਪੰਜਾਬੀ ਅਤੇ ਪੰਜਾਬੀਅਤ ਦਾ ਮਾਣ ਜਿਹੜਾ ਹਾਸਲ ਕੀਤਾ ਵਾ, ਤੁਸੀਂ ਦੇਖ ਸਕਦੇ ਹੋ ਉਸ ਦੀ ਸ਼ਾਨ, ਤੇ ਸਿੱਧੂ ਮੂਸੇਵਾਲਾ ਬਾਈ ਜਿਹੜਾ ਹਮੇਸ਼ਾ ਸਾਡੇ ਦਿਲਾਂ ਵਿੱਚ ਰਾਜ ਕਰਦਾ, ਉਹਨਾਂ ਦੇ ਵੱਡੇ ਵੱਡੇ ਪਤੰਗ, ਵੱਡੇ ਵੱਡੇ ਗੁੱਡੇ ਜਿਹੜੇ ਕਿ ਤਿਆਰ ਕੀਤੇ ਨੇ।
ਤੇ ਸ਼ੌਕੀਨ ਤੇ ਮੈਂ ਸ਼ੁਰੂ ਤੋਂ ਹੀ ਬ- ਬਚਪਨ ਤੋਂ ਹੀ ਉਡਾਉਣ ਦਾ ਸ਼ੌਕ ਸੀ ਤੇ ਮੁੜ ਕੇ ਫਿਰ ਇਸ ਲਾਈਨ 'ਚ ਆ ਗਏ।
ਮੈਨੂੰ ਦੱਸੋ, ਸ਼ੌਂਕ ਉਡਾਉਣ ਦੇ ਨਾਲ ਨਾਲ ਬਣਾਉਣ ਦਾ ਸ਼ੌਂਕ ਕਿਸ ਦਾ ਕਾਰੋਬਾਰ ਦੇ ਵਿੱਚ ਆਏ ਹੋ, ਤੇ ਹੁਣ ਤੱਕ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਤੰਗਬਾਜ਼ੀ ਬਣਾਉਂਦਿਆਂ ਨੂੰ, ਤੇ ਕਿਹੜੇ ਕਿਹੜੇ ਅੱਜ ਕੱਲ੍ਹ ਅੱਜ ਤੱਕ ਤੁਸੀਂ ਡਿਜ਼ਾਈਨ ਜਿਹੜੇ ਪਤੰਗਬਾਜ਼ੀ ਦੇ ਤਿਆਰ ਕੀਤੇ ਨੇ?
ਇਸ ਸਾਲ ਦੇ ਵਿੱਚ ਮੈਂ ਦੋ ਟ੍ਰੈਂਡਿੰਗ ਚੀਜ਼ਾਂ ਛੱਡੀਆਂ ਵਾ, ਇੱਕ ਆਹ ਵਾਲੀ ਆਹ ਜਾਲਦਾਰ ਕਟਿੰਗ ਤੇ ਇੱਕ ਆਹ ਸਿੱਧੂ ਮੂਸੇਵਾਲੇ ਬਾਈ ਤੇ ਇੱਕ ਦਲਜੀਤ ਬਾਈ। ਇੱਕ ਦਿਨ ਦੇ ਵਿੱਚ ਦੋ ਸੌ ਪੀਸ ਵਿਕਿਆ ਸਿੱਧੂ ਮੂਸੇਵਾਲੇ ਦਾ, ਸਿਰਫ ਇੱਕੋ ਦਿਨ ਦੇ ਵਿੱਚ। ਬਸ ਵੀਡੀਓ ਪਾਉਣ ਦੀ ਦੇਰ ਹੋਈ ਆ, ਤੜਾ ਤੜ ਬਸ ਰਿਹਾ ਹੀ ਨਹੀਂ ਪੀਸ ਕੋਈ ਵੀ।
ਵੀ ਹੋਰ ਕਿਹੜੇ ਕਿਹੜੇ ਗੁੱਡੀਆਂ ਲਈ, ਕਿਹੜੇ ਕਿਹੜੇ ਪਤੰਗਬਾਜ਼ੀ ਆ ਜਿਹੜੀ ਆ ਲੋਕ ਪਸੰਦ ਕਰਦੇ ਨੇ, ਤੇ ਤੁਹਾਡੇ ਹੱਥ ਦੀਆਂ ਬਣਾਈਆਂ ਹੋਈਆਂ ਪਤੰਗਾਂ ਜਿਹੜੀਆਂ ਨੇ, ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਇਲਾਵਾ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੀਆਂ ਨੇ?
ਮੇਰੇ ਸਾਰੇ ਮੁਲਕਾਂ 'ਚ ਜਾਂਦੀ ਹੈ, ਯੂ ਐਸ ਏ, ਕੈਨੇਡਾ, ਆਸਟ੍ਰੇਲੀਆ, ਸਭ ਸਭ ਕੰਟਰੀਆਂ ਦੇ ਵਿੱਚ ਜਾਂਦਾ ਮਾਲ।
ਤਾਂ ਵੀ ਜਿਹੜਾ ਤੁਸੀਂ ਪਤੰਗਾਂ ਤਿਆਰ ਕਰਦੇ ਹੋ, ਬਾਹਰਲੇ ਵਿਦੇਸ਼ਾਂ ਦੇ ਮੁਲਕਾਂ ਵਿੱਚ ਕਿਸ ਤਰ੍ਹਾਂ ਭੇਜਦੇ ਹੋ? ਕਿੰਨੇ ਤਵੇ ਦੀ ਤਾਂ ਹੁਣ ਤੱਕ ਵੱਡੀ ਬੜੀ ਪਤੰਗ ਜਿਹੜੀ ਤੁਸੀਂ ਭੇਜ ਚੁੱਕੇ ਹੋ ਹੁਣ ਤੱਕ?
ਉੱਥੇ ਨਾ ਤਿੰਨ ਤਾਵੀ ਤੱਕ ਚੱਲਦੀਆਂ ਜ਼ਿਆਦਾ, ਆਪਾਂ ਵੱਡੀਆਂ ਨਹੀਂ ਸ਼ਿਪ ਕਰ ਸਕਦੇ, ਉਹਦੀ ਪ੍ਰੋਬਲਮ ਕੀ ਹੁੰਦੀ, ਫਟ ਜਾਂਦੀਆਂ ਵਾ। ਤੇ ਕੁਆਲਿਟੀ ਉਹਦੀ ਪਲੱਸ ਕਰਕੇ ਦੇਈਦੀ, ਇੱਥੋਂ ਨਾਲੋਂ ਹੋਰ ਪਲੱਸ ਕਰਕੇ ਦੇਈਦੀ ਕਿ ਉੱਥੇ ਹਵਾਵਾਂ ਤੇਜ਼ ਹੁੰਦੀਆਂ, ਉਹਦੇ ਹਿਸਾਬ ਨਾਲ ਆਪਾਂ ਉਹ ਮਾਲ ਬਣਾ ਕੇ ਦੇਈਦਾ ਉਹਨਾਂ ਨੂੰ।
ਅਸੀਂ ਦੇਖਿਆ ਵਿਕਰਮ ਬਾਈ, ਇੱਕ ਬੰਨੇ ਤੁਸੀਂ ਸਿੱਧੂ ਮੂਸੇਵਾਲਾ ਬਾਈ ਲਾਇਆ, ਇੱਕ ਬੰਨੇ ਤੁਸੀਂ ਅ, ਸਾਡਾ ਦਿਲਜੀਤ ਵੀਰ ਲਾਇਆ ਵਾ, ਤੇ ਇੱਕ ਬੰਨੇ ਅਸੀਂ ਦੇਖਿਆ ਸਰਦਾਰ ਜੀ ਤੁਸੀਂ ਇੱਕ ਲਾਏ ਆ। ਸਰਦਾਰ ਜੀ ਦਾ ਥੋੜਾ ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ, ਇਹ ਕੀ ਨਾਂ ਆ ਤੇ ਕਿੰਨਾ ਦੀ ਫੋਟੋ ਤੁਸੀਂ ਲਾਈ ਹੈ?
ਇਹ ਇਹ ਸਾਡੇ ਅੰਮ੍ਰਿਤਸਰ ਦੀ ਸ਼ਾਨ ਹੈ bir ramgharia, ਤੇ ਇਹ ਆਪਣਾ ਭਰਾ ਆ ਤੇ ਇਹ ਉਹਨਾਂ ਵਾਸਤੇ ਸਪੈਸ਼ਲ ਗਿਫਟ ਆ ਵੀ ਤਿਆਰ ਕੀਤਾ ਹੈ।
ਸੋ ਵਧੀਆ ਲੱਗਦਾ ਯਾਰ, ਸਾਡਾ ਬਹੁਤ ਪਿਆਰ ਇਹਨਾਂ ਨਾਲ, ਤਿੰਨ ਚਾਰ ਸਾਲਾਂ ਤੋਂ ਇਹਨਾਂ ਤੋਂ ਆਪਾਂ ਗੁੱਡੀਆਂ ਵਗੈਰਾ ਬਾਏ ਕਰ ਰਹੇ ਹਾਂ।
ਇਹਨਾਂ ਨੇ ਕੀ ਗਿਫਟ ਦੇ ਦਿੱਤਾ ਵੀਰ ਨੇ ਤੁਹਾਨੂੰ ਆਉਂਦਿਆਂ ਨੂੰ?
ਹਾਂਜੀ ਹਾਂਜੀ, ਉਦੋਂ ਤਾਂ ਬਹੁਤ ਵਧੀਆ ਲੱਗਿਆ ਜਦੋਂ ਭਾਈ ਨੇ ਵਿਖਾਇਆ ਸੀ, ਖੁਸ਼ੀ ਹੁੰਦੀ ਹੈ ਦੇਖ ਕੇ। ਸੋ ਪਤੰਗਾਂ ਵੀ ਹੈਗੀਆਂ ਨੇ, ਪਤੰਗਾਂ ਵੀ ਛੇ ਤਾਵੀ ਆ, ਇੱਕ ਬਾਰਾਂ ਤਾਵੀ ਆ। ਬਸ ਇਹ ਕਿ ਹਵਾ ਚੱਲ ਜੇ ਤੇ ਸਾਰੇ, ਕਿਉਂਕਿ ਪੰਜਾਬ ਦੇ ਵਿੱਚ ਆਏ ਅੰਮ੍ਰਿਤਸਰ ਦੇ ਵਿੱਚ ਵੀ ਦੇਖੋ ਨਾ, ਬ- ਛੋਟੇ ਬੱਚੇ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਬਜ਼ੁਰਗ ਨੂੰ ਗੁੱਡੀਆਂ ਉਡਾਉਣ ਦਾ ਕਿੰਨਾ ਚਾਅ ਹੈ। ਗਰਾਊਂਡਾਂ 'ਚ ਜਾ ਜਾ ਕੇ ਸਵੇਰੇ ਸੱਤ ਵਜੇ ਉੱਠ ਕੇ ਗੁੱਡੀਆਂ ਦੇ ਪੇਚੇ ਲੱਗਦੇ, ਪਤੰਗਾਂ ਦੇ ਪੇਚੇ ਲੱਗਦੇ ਆ। ਭਾਈ ਦੇਖੋ ਯਾਰ, ਸੱਚ ਦੱਸਾਂ, ਦੇਖੋ ਮੇਰੀ ਪਹਿਲਾਂ ਪੁਰਾਣੀ ਵੀਡੀਓ ਦੇ ਵਿੱਚ ਗੱਟੂ ਹੈਗਾ ਸੀ, ਉਦੋਂ ਮਿਲਦੇ ਹੀ ਅਸੀਂ ਉਡਾਉਂਦੇ ਰਹੇ ਹਾਂ। ਪਰ ਹੁਣ ਤਾਂ ਅਸੀਂ ਖੁਦ ਵੀ ਸਾਰਾ ਲਾ ਲਓ ਕਿ ਖੁਦ ਡੋਰ ਬਣਵਾ ਰਹੇ, ਹੁਣੇ ਹੀ ਡੋਰ ਦੇ ਕੇ ਆਏ ਹਾਂ, ਹੁਣ ਅਸੀਂ ਚਰਖੜੀ ਲੈ ਕੇ ਜਾਣੀ ਹੈ, ਡੋਰ ਬਣਾ ਕੇ ਲੈ ਕੇ ਆਉਣੀ। ਸੋ ਹੁਣ ਤਾਂ ਯਾਰ ਅਸੀਂ ਕੇਸ ਕਿੰਨੇ ਦੇਖ ਲਏ ਹੋਏ ਆ ਨਾ, ਕਿਉਂ ਦੇਖੋ ਅਸੀਂ ਲੋਹੜੀ ਮਨਾ ਕੇ ਆਪਾਂ ਫਨ ਕਰਦੇ ਹਾਂ, ਪਰ ਇਹ ਨਾ ਵੀ ਕਿ ਆਪਣੇ ਫਨ ਦੇ ਚੱਕਰ 'ਚ ਕਿਸੇ ਦਾ ਨੁਕਸਾਨ ਹੋਵੇ। ਸੋ ਆਪਾਂ ਉਹ ਚੀਜ਼ ਨੂੰ ਇਗਨੋਰ ਕਰੀਏ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਇਗਨੋਰ ਕਰਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਲੋਹੜੀ ਦਾ ਤਿਉਹਾਰ ਪੂਰੇ ਪੰਜਾਬ 'ਚ, ਪੂਰੇ ਭਾਰਤ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਖਾਸ ਕਰਕੇ ਤੇ ਲੋਕ ਜਿਹੜੇ ਨੇ, ਖਾਸ ਕਰਕੇ ਨੌਜਵਾਨ ਨੇ, ਸਾਡੇ ਵੱਡੇ ਵੀਰ ਨੇ, ਪਤੰਗਬਾਜ਼ੀ ਕਰਕੇ ਜਿਹੜਾ ਲੋਹੜੀ ਦਾ ਤਿਉਹਾਰ ਬੜਾ ਮਨਾਇਆ ਜਾਂਦਾ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੀਆਂ, ਸਟਾਰ Kite ਦੀਆਂ, ਜਿਹੜੇ ਸਾਡੇ ਵੀਰ ਨੇ ਵਿਕਰਮ ਭਾਜੀ, ਉਹਨਾਂ ਵੱਲੋਂ ਜਿਹੜੀ ਕਿ ਗ- ਪਤੰਗਾਂ ਤਿਆਰ ਕੀਤੀ ਗਈਆਂ। ਤੁਸੀਂ ਦੇਖ ਸਕਦੇ ਹੋ ਬੜੇ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਸਾਡਾ ਦਸ- diljit dosanjha ਸਾਡਾ ਵੀਰ ਜਿਹੜਾ ਪੰਜਾਬੀ ਅਤੇ ਪੰਜਾਬੀਅਤ ਦਾ ਮਾਣ ਜਿਹੜਾ ਹਾਸਲ ਕੀਤਾ ਵਾ, ਤੁਸੀਂ ਦੇਖ ਸਕਦੇ ਹੋ ਉਸ ਦੀ ਸ਼ਾਨ, ਤੇ ਸਿੱਧੂ ਮੂਸੇਵਾਲਾ ਬਾਈ ਜਿਹੜਾ ਹਮੇਸ਼ਾ ਸਾਡੇ ਦਿਲਾਂ ਵਿੱਚ ਰਾਜ ਕਰਦਾ, ਹਮੇਸ਼ਾ ਅਮਰ ਰਹੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ, ਉਹਨਾਂ ਦੇ ਵੱਡੇ ਵੱਡੇ ਪਤੰਗ, ਵੱਡੇ ਵੱਡੇ ਗੁੱਡੇ ਜਿਹੜੇ ਕਿ ਤਿਆਰ ਕੀਤੇ ਨੇ ਅਤੇ ਖਾਸ ਕਰਕੇ ਜਿਹੜਾ ਇਹਨਾਂ ਨੂੰ ਅਸੀਂ ਪਿਆਰ ਕਰਦੇ ਹਾਂ, ਹਮੇਸ਼ਾ ਅਸੀਂ ਸਾਡੇ ਦਿਲਾਂ ਵਿੱਚ ਰਾਜ ਕਰਦਾ ਰਹੇਗਾ। ਹੋਰ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਕੱਲੇ ਕੱਲੀਆਂ ਗੁੱਡੀਆਂ ਪਤੰਗਾਂ ਵੱਡੀ ਤਾਦਾਦ ਵਿੱਚ ਜਿਹੜੇ ਕਿ ਇਹ ਜਿਹੜੇ ਤਿਆਰ ਕੀਤੇ ਨੇ ਸਾਡੇ ਵੀਰ ਬਾਈ ਵਿਕਰਮ ਨੇ ਕੀਤੇ ਨੇ। ਗੱਲਬਾਤ ਵੀ ਕਰਾਂਗੇ ਵਿਕਰਮ ਭਾਈ ਦੇ ਨਾਲ। ਅ, ਵਿਕਰਮ ਭਾਜੀ, ਅ, ਵਧਾਈ ਦੇ ਪਾਤਰ ਹੋ, ਐਡੇ ਵਧੀਆ ਤੁਸੀਂ ਪਤੰਗਬਾਜ਼ੀ ਦੇ ਸ਼ੌਕੀਨ ਬਣਾਉਣ ਦੇ ਕਿ ਜਾਂ ਪਤੰਗਬਾਜ਼ੀ ਉਡਾਉਣ ਦੇ ਵੀ ਸ਼ੌਕੀਨ ਜੇ?
ਪਹਿਲਾਂ ਤੇ ਦਾਸ ਦੀ ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸ਼ੌਕੀਨ ਤੇ ਮੈਂ ਸ਼ੁਰੂ ਤੋਂ ਹੀ ਬ- ਬਚਪਨ ਤੋਂ ਹੀ ਉਡਾਉਣ ਦਾ ਸ਼ੌਂਕ ਸੀ ਤੇ ਮੁੜ ਕੇ ਫਿਰ ਇਸ ਲਾਈਨ 'ਚ ਆ ਗਏ।
ਤੇ ਮੈਨੂੰ ਦੱਸੋ, ਸ਼ੌਂਕ ਉਡਾਉਣ ਦੇ ਨਾਲ ਨਾਲ ਬਣਾਉਣ ਦਾ ਸ਼ੌਂਕ ਕਿਸ ਦਾ ਕਾਰੋਬਾਰ ਦੇ ਵਿੱਚ ਆਏ ਹੋ ਤੇ ਹੁਣ ਤੱਕ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਤੰਗਬਾਜ਼ੀ ਬਣਾਉਂਦਿਆਂ ਨੂੰ ਤੇ ਕਿਹੜੇ ਕਿਹੜੇ ਅੱਜ ਕੱਲ੍ਹ ਅੱਜ ਤੱਕ ਤੁਸੀਂ ਡਿਜ਼ਾਈਨ ਜਿਹੜੇ ਪਤੰਗਬਾਜ਼ੀ ਦੇ ਤਿਆਰ ਕੀਤੇ ਨੇ?
ਬਣਾਉਣ ਦਾ ਇਸ ਤਰ੍ਹਾਂ ਸੀ ਕਿ ਜਦੋਂ ਨੋਟਬੰਦੀ ਹੋਈ ਤੇ ਉਹ ਸਰਕਾਰ ਨੇ ਤੁਹਾਨੂੰ ਪਤਾ ਇੱਕਦਮ ਹੀ ਚੇਂਜ ਹੀ ਕਰਤਾ ਸਾਰਾ ਕੁਝ, ਕੰਮ ਬੰਦ ਹੋ ਗਏ, ਠੱਪ ਹੋ ਗਏ। ਤੇ ਇਹ ਮੇਰੇ ਕੋਲ ਹੁਨਰ ਹੈਗਾ ਸੀ, ਇਹ ਹੁਨਰ ਨੇ ਮੈਨੂੰ ਜਾਗ ਲਾਤੀ।
ਕੀ ਲੱਗਦਾ ਸੀ ਜਿਹੜਾ ਸ਼ੌਂਕ ਸੀ ਕਿ ਅੱਜ ਹੁਨਰ ਬਣ ਗਿਆ ਤੇ ਹੁਨਰ ਦੇ ਨਾਲ ਨਾਲ ਤੁਸੀਂ ਅੱਜ ਪੂਰੇ ਪੰਜਾਬ 'ਚ, ਮੈਂ ਕਹਿੰਦਾ ਪੂਰੇ ਦੇਸਾਂ ਵਿਦੇਸ਼ਾਂ 'ਚ ਤੁਹਾਡਾ ਨਾਮ ਬਣ ਗਿਆ ਸਟਾਰ Kite ਦਾ, ਤੇ ਪਤੰਗਾਂ ਤੁਸੀਂ ਬਣਾਉਂਦੇ ਹੋ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਕਿਤੇ ਨਹੀਂ ਬਣਦੀਆਂ ਹੁਣ, ਕਿਸ ਤਰ੍ਹਾਂ ਦੇ ਉਹਦੇ ਚਾਹੀਦੇ?
ਪਹਿਲਾਂ ਤੇ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਜਿਹਨੇ ਮੈਨੂੰ ਇਸ ਲੈਵਲ ਤੱਕ ਪਹੁੰਚਾਇਆ। ਚਲੋ ਆਪਾਂ ਲੈਵਲ ਨਹੀਂ ਕਹਿ ਸਕਦੇ, ਉਹ ਪਰਮਾਤਮਾ ਦੀ ਕਿਰਪਾ ਹੀ ਹੈ ਕਿ ਜਿਹੜੇ ਇੰਨਾ ਲੋਕ ਪਿਆਰ ਕਰਦੇ ਆ ਤੇ ਇੰਨਾ ਸਾਨੂੰ ਮਾਣ ਬਖਸ਼ਦੇ ਆ, ਤੇ ਇਸੇ ਚੱਕਰ 'ਚ ਹੀ ਥੋੜ੍ਹਾ ਲੈਵਲ 'ਚ ਆ ਗਏ ਹਾਂ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਵਿਕਰਮ ਬਾਈ, ਹੁਣ ਕਿਹੜਾ ਕਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਿਹਾ, ਖਾਸ ਕਰਕੇ ਅੱਜ ਕੱਲ੍ਹ ਪਤੰਗਬਾਜ਼ੀ ਦੀ ਗੱਲ ਕਰੀਏ, ਕਿਹੜੇ ਕਿਹੜੇ ਵੱਡੇ ਤਵੇ ਜਿਹਨੂੰ ਕਿਹਾ ਜਾਂਦਾ, ਪਹਿਲਾਂ ਵੱਡੇ ਗੁੱਡੇ ਹੁੰਦੇ ਸੀ, ਅੱਜ ਕੱਲ੍ਹ ਤਵਿਆਂ ਦਾ ਹਿਸਾਬ ਨਾਲ ਜਿਹੜਾ ਕੀਤਾ ਜਾਂਦਾ, ਤੇ ਅੱਜ ਕੱਲ੍ਹ ਟ੍ਰੈਂਡਿੰਗ ਕਿਹੜੇ ਕਿਹੜੇ ਹੈਗੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਅੱਜ ਇਸ ਇਸ ਸਾਲ ਦੇ ਵਿੱਚ ਮੈਂ ਦੋ ਟ੍ਰੈਂਡਿੰਗ ਚੀਜ਼ਾਂ ਛੱਡੀਆਂ ਵਾ, ਇੱਕ ਆਹ ਵਾਲੀ ਆਹ ਜਾਲਦਾਰ ਕਟਿੰਗ ਤੇ ਇੱਕ ਆਹ ਸਿੱਧੂ ਮੂਸੇਵਾਲੇ ਬਾਈ ਤੇ ਇੱਕ ਦਲਜੀਤ ਬਾਈ।
ਹੂੰ ਠੀਕ ਹੈ, ਠੀਕ ਹੈ।
ਇਹਨਾਂ ਦੀ ਮੈਂ ਐਰਕੀ ਪੋਸਟਰ ਛੋਟੇ ਬਣਾਏ ਸੀਗੇ ਤਿੰਨ ਤਾਂ ਦੇ ਵਿੱਚ ਸੋਚ ਛੋਟੇ ਸਾਈਜ਼, ਜਿਵੇਂ ਉਹ ਸਾਈਜ਼ ਲੱਗਾ ਨਾ, ਮੇਰੇ ਕੋਲ ਇੱਕ ਦਿਨ ਦੇ ਵਿੱਚ ਦੋ ਸੌ ਪੀਸ ਵਿਕਿਆ ਸਿੱਧੂ ਮੂਸੇਵਾਲੇ ਦਾ, ਸਿਰਫ ਇੱਕੋ ਦਿਨ ਦੇ ਵਿੱਚ।
ਵਾਹ ਜੀ ਵਾਹ।
ਬਸ ਵੀਡੀਓ ਪਾਉਣ ਦੀ ਦੇਰ ਹੋਈ ਆ, ਤੜਾ ਤੜ ਬਸ ਰਿਹਾ ਹੀ ਨਹੀਂ ਪੀਸ ਕੋਈ ਵੀ।
ਸਿੱਧੂ ਮੂਸੇਵਾਲਾ ਬਾਈ ਨੇ ਕਿਹਾ ਸੀ ਵੀ ਹਮੇਸ਼ਾ ਮੈਂ ਦਿਲਾਂ ਵਿੱਚ ਰਾਜ ਕਰਦਾ ਰਹਾਂਗਾ, ਭਾਵੇਂ ਮੈਂ ਨਹੀਂ ਹੈਗਾ, ਪਰ ਮੈਨੂੰ ਯਾਦਾਂ ਤੁਹਾਡੇ ਵਿੱਚ ਆ ਤੇ ਮੈਂ ਹਮੇਸ਼ਾ ਕਦੀ ਮਰੂੰਗਾ ਨਹੀਂ, ਹਮੇਸ਼ਾ ਅਮਰ ਰਹੂੰਗਾ। ਕਿਸ ਤਰ੍ਹਾਂ ਦੇ ਦਿਓ ਚੀਜ਼ਾਂ ਨੂੰ?
ਦੇਖੋ, ਜਿਹੜੀ ਉਹਦੀ ਛਾਪ ਹੈ ਨਾ, ਉਹ ਕਿਤੇ ਮਤਲਬ ਖਤਮ ਨਹੀਂ ਹੋਣੀ ਤੇ ਨਾ ਹੀ ਅਸੀਂ ਕਰ ਸਕਦੇ, ਖੁਦ ਵੀ ਨਹੀਂ ਕਰ ਸਕਦੇ, ਕਿਉਂਕਿ ਉਹਦੇ ਗੀਤ ਵੀ ਅੱਜ ਤੱਕ ਚੱਲਣੇ ਆ, ਉਹ ਗਾਂਹ ਤੱਕ ਵੀ ਚੱਲਣੇ ਆ। ਹਰ ਵਿਆਹ 'ਚ, ਹਰ ਕਿਸੇ ਹਰ ਜਗ੍ਹਾ 'ਤੇ, ਗੱਡੀਆਂ 'ਚ ਸਭ ਮੂਸੇ ਵਾਲੇ ਨੂੰ ਹੀ ਯਾਦ ਕਰਦੇ ਆ, ਤੇ ਉਹ ਬੰਦਾ ਫਿਰ ਕਿਸ ਤਰ੍ਹਾਂ ਮਰ ਸਕਦਾ? ਉਹ ਅਮਰ ਹੀ ਆ।
ਤੇ ਮੈਨੂੰ ਦੱਸੋ ਵੀ ਹੋਰ ਕਿਹੜੇ ਕਿਹੜੇ ਗੁੱਡੀਆਂ ਲਈ, ਕਿਹੜੇ ਕਿਹੜੇ ਪਤੰਗਬਾਜ਼ੀ ਆ ਜਿਹੜੀ ਆ ਲੋਕ ਪਸੰਦ ਕਰਦੇ ਨੇ, ਤੇ ਤੁਹਾਡੇ ਹੱਥ ਦੀਆਂ ਬਣਾਈਆਂ ਹੋਈਆਂ ਪਤੰਗਾਂ ਜਿਹੜੀਆਂ ਨੇ, ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਇਲਾਵਾ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੀਆਂ ਨੇ?
ਮੇਰੇ ਸਾਰੇ ਮੁਲਕਾਂ 'ਚ ਜਾਂਦੀ ਹੈ, U S A, Canada, Australia, ਸਭ ਸਭ ਕੰਟਰੀਆਂ ਦੇ ਵਿੱਚ ਜਾਂਦਾ ਮਾਲ। ਅਤੇ ਆਪਣੀ ਸਪੈਸ਼ਲ ਪਤੰਗ ਹੁੰਦੀ ਤਾਂ ਕਰਕੇ ਲੋਕ ਲਾਈਕ ਕਰਦੇ ਆ ਅਤੇ ਸਾਨੂੰ ਔਡਰ ਦਿੰਦੇ ਆ।
ਤੇ ਬਣਾਉਣ ਦੀ ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗਦੀ ਆ, ਕਿੰਨਾ ਸਮਾਂ ਪਹਿਲਾਂ ਤੁਸੀਂ ਲੋਹੜੀ ਤੋਂ ਬਣਾਉਣਾ ਸ਼ੁਰੂ ਕਰ ਦਿੰਦੇ ਹੋ ਆਪਣੀ ਜਿਹੜੀ ਪਤੰਗਾਂ ਤੁਸੀਂ?
ਲੋਹੜੀ ਬਸ ਸਾਡੀ ਮਤਲਬ ਹੁਣ ਲੋਹੜੀ ਦਾ ਟਾਈਮ ਆ, ਅਸੀਂ ਇੱਕ ਡੇਢ ਵਜੇ ਸੌਣਾ ਅਤੇ ਲੋਹੜੀ ਤੋਂ ਬਾਅਦ ਨਾਲ ਹੀ ਅਗਲੇ ਦਿਨ ਆਪਾਂ ਮਾਘੀ ਵਾਲੇ ਦਿਨ ਤੱਕ ਰੈਸਟ ਕਰਨੀ ਹੈ। ਉਸ ਤੋਂ ਬਾਅਦ ਫਿਰ ਸ਼ੂਟ 'ਤੇ ਸ਼ੁਰੂ ਹੋ ਜਾਣਾ। ਹਾਂ,
ਤੇ ਮੈਨੂੰ ਦੱਸੋ ਵੀ ਕਿੰਨਾ ਮਹੀਨੇ ਤੁਹਾਡਾ ਜਿਹੜਾ ਕੰਮਕਾਰ ਚੱਲਦਾ? ਲੋਕ ਕਹਿੰਦੇ ਸ਼ਾਇਦ ਲੋਹੜੀ ਤੱਕ, ਉਸ ਤੋਂ ਬਾਅਦ ਬੰਦਾ ਵਿਹਲਾ ਹੋ ਜਾਂਦਾ। ਤੁਹਾਡਾ ਜਿਹੜਾ ਪਤੰਗਾਂ ਬਣਾਉਣ ਦਾ ਕੰਮ ਹੈ, ਕਿੰਨਾ ਸਮਾਂ ਪਹਿਲਾਂ ਚੱਲਦਾ ਹੈ?
ਇਹ ਬਾਰਾਂ ਮਹੀਨੇ ਹੀ ਕੰਮ ਚੱਲਦਾ। ਉਹ ਆਪਣੇ 'ਤੇ ਡਿਪੈਂਡ ਕਰਦਾ ਕਿ ਅਸੀਂ ਕਿਤਨਾ ਮਤਲਬ ਇਹਨੂੰ ਹੈਂਡਲ ਕਰਨਾ, ਉਸ ਤੋਂ ਵੱਧ ਵੀ ਟਾਈਮ ਲੱਗ ਸਕਦਾ ਉੱਥੇ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵੀ ਜਿਹੜਾ ਤੁਸੀਂ ਪਤੰਗਾਂ ਤਿਆਰ ਕਰਦੇ ਹੋ, ਬਾਹਰਲੇ ਵਿਦੇਸ਼ਾਂ ਦੇ ਮੁਲਕਾਂ ਵਿੱਚ ਕਿਸ ਤਰ੍ਹਾਂ ਭੇਜਦੇ ਹੋ? ਕਿੰਨੇ ਤਵੇ ਦੀ ਤਾਂ ਹੁਣ ਤੱਕ ਵੱਡੀ ਬੜੀ ਪਤੰਗ ਜਿਹੜੀ ਤੁਸੀਂ ਭੇਜ ਚੁੱਕੇ ਹੋ ਹੁਣ ਤੱਕ?
ਉੱਥੇ ਨਾ ਤਿੰਨ ਤਾਵੀ ਤੱਕ ਚੱਲਦੀਆਂ ਜ਼ਿਆਦਾ, ਆਪਾਂ ਵੱਡੀਆਂ ਨਹੀਂ ਸ਼ਿਪ ਕਰ ਸਕਦੇ, ਉਹਦੀ ਪ੍ਰੋਬਲਮ ਕੀ ਹੁੰਦੀ, ਫਟ ਜਾਂਦੀਆਂ ਵਾ। ਅਤੇ ਕੁਆਲਿਟੀ ਉਹਦੀ ਪਲੱਸ ਕਰਕੇ ਦੇਈਦੀ, ਇੱਥੋਂ ਨਾਲੋਂ ਹੋਰ ਪਲੱਸ ਕਰਕੇ ਦੇਈਦੀ ਕਿ ਉੱਥੇ ਹਵਾਵਾਂ ਤੇਜ਼ ਹੁੰਦੀਆਂ, ਉਹਦੇ ਹਿਸਾਬ ਨਾਲ ਆਪਾਂ ਉਹ ਮਾਲ ਬਣਾ ਕੇ ਦੇਈਦਾ ਉਹਨਾਂ ਨੂੰ।
ਠੀਕ ਹੈ। ਤੇ ਮੈਨੂੰ ਦੱਸੋ ਵੀ ਵਿਕਰਮ ਭਾਜੀ, ਇਹਨਾਂ ਵਾਸਤੇ ਕੋਈ ਸਪੈਸ਼ਲ ਕੋਈ ਕਾਗਜ਼, ਕੋਈ ਸਪੈਸ਼ਲ ਜਿਹੜਾ ਇਹਨਾਂ ਵਾਸਤੇ ਤਿਆਰ ਹੁੰਦਾ ਕਿ ਜਾਂ ਆਮ ਕਾਗਜ਼ ਦੇ ਨਾਲ ਹੀ ਜਿਹੜੀ ਪਤੰਗਾਂ ਤਿਆਰ ਹੁੰਦੀਆਂ ਨੇ?
ਨਹੀਂ, ਇਹਨਾਂ ਵਾਸਤੇ ਨਾ ਪੇਪਰ ਅਲੱਗ ਹੁੰਦਾ ਸਾਡੇ ਕੋਲ, ਉਹ ਥੋੜ੍ਹਾ ਹੈਵੀ ਹੁੰਦਾ ਵਾ, ਹਵਾ ਦੇ ਹਿਸਾਬ ਨਾਲ ਚੱਲਦਾ, ਉਹ ਪੇਪਰ ਹੈ ਸਾਡੇ ਕੋਲ।
ਠੀਕ ਹੈ। ਤੇ ਜੇ ਅੱਗੇ ਗੱਲ ਕਰੀਏ, ਅਸੀਂ ਦੇਖਿਆ ਵੀ ਖਾਸ ਕਰਕੇ ਤੁਸੀਂ ਅ, diljit dosanjh ਵੀ ਲਾਇਆ, ਸਾਡਾ ਦੋਸਾਂਝ ਵਾਲਾ ਵੀਰ, ਇਹ ਕਿੰਨਾ ਕੁ ਟ੍ਰੈਂਡਿੰਗ 'ਚ ਆ, ਇਹ ਕਿੰਨਾ ਕੁ ਲੋਕ ਪਸੰਦ ਕਰਦੇ ਨੇ ਜੀ?
ਟ੍ਰੈਂਡਿੰਗ ਦਿਲਜੀਤ ਇਸ ਟਾਈਮ ਤੁਹਾਨੂੰ ਪਤਾ ਵਰਲਡ ਫੇਮਸ ਹੋ ਗਿਆ ਹੁਣ ਪੂਰਾ ਹੀ, ਅੱਗੇ ਵੀ ਹੁਣ ਹੋਰ ਜ਼ਿਆਦਾ ਹੋ ਗਿਆ। ਲੋਕ ਪਿਆਰ ਹੀ ਬੜਾ ਕਰਦੇ ਆ। ਆਪਾਂ ਇਹਨਾਂ ਦੀਆਂ ਵੇਖਦੇ ਸ਼ੋਅ ਵੇਖਦੇ ਹਾਂ, ਜਿੰਨਾ ਪੈਸਾ ਇਹ ਸ਼ੋਆਂ 'ਤੇ ਲਾ ਰਿਹਾ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਸਿੰਗਰ ਲਾ ਰਿਹਾ।
ਤੇ ਕਿੰਨਾ ਕੁ ਲੋਕ ਪਸੰਦ ਕਰਦੇ, ਡਿਮਾਂਡ ਕਿੰਨੀ ਕੁ ਹੈਗੀ ਆ? ਲੋਕ ਤੁਹਾਨੂੰ ਫੋਨ ਕਰਕੇ ਜਾਂ ਕੀ ਕਹਿੰਦੇ ਨੇ ਵੀ ਕਿਹੜੇ ਕਲਾਕਾਰ ਦਾ ਜਿਹੜਾ ਪਤੰਗ ਜਾਂ ਕਿਹੜੀ ਕਲਾਕਾਰ ਦੀ ਜਿਹੜੀ ਗੁੱਡੀ ਤਿਆਰ ਕੀਤੀ ਜਾਵੇ?
ਅਸੀਂ ਬੱਬੂ ਮਾਨ ਦੇ ਵੀ ਤਿਆਰ ਕੀਤੇ ਆ, ਉਹ ਸਪੈਸ਼ਲ ਔਡਰ 'ਤੇ ਉਹ ਲੈ ਗਏ ਹੋਏ ਆ, ਠੀਕ ਹੈ। ਆਪਣਾ ਦਿਲਜੀਤ ਦੇ ਵੀ ਕੀਤੇ ਆ, ਸਿੱਧੂ ਮੂਸੇਵਾਲੇ ਦਾ ਸਾਨੂੰ ਲੋੜ ਨਹੀਂ ਪੈਂਦੀ ਕਿ ਔਡਰ 'ਤੇ ਤਿਆਰ ਕਰਨ ਦੀ। ਇਹਨਾਂ ਦਾ ਮਾਲ ਜਿਵੇਂ ਬਣਿਆ ਲੈ ਜਾਣਾ ਲੋਕਾਂ ਨੇ, ਉਹਨਾਂ ਨੇ ਇਹ ਨਹੀਂ ਕਹਿਣਾ ਕਿ ਮੈਨੂੰ ਸਿੱਧੂ ਬਾਈ ਨਹੀਂ ਚਾਹੀਦਾ, ਉਹਨਾਂ ਨੇ ਸਿੱਧੂ ਬਾਈ ਦੇ ਦਿਓ।
ਸਿੱਧੂ ਬਾਈ ਦੇ ਦਿਓ। ਵਾਕਈ ਸਿੱਧੂ ਬਾਈ ਹਮੇਸ਼ਾ ਸਾਡੇ ਦਿਲਾਂ ਵਿੱਚ ਰਾਜ ਕਰਦਾ ਰਹੇਗਾ। ਭਾਵੇਂ ਸਿੱਧੂ ਬਾਈ ਅੱਜ ਨਹੀਂ ਹੈਗਾ ਸਾਡੇ ਵਿੱਚ, ਪਰ ਫਿਰ ਵੀ ਹਮੇਸ਼ਾ ਅਮਰ ਰਹੇਗਾ। ਹਮੇਸ਼ਾ ਉਹਦੇ ਗੀਤ ਜਿਹੜੇ ਸੁਣਦੇ ਰਵਾਂਗੇ ਤੇ ਖਾਸ ਕਰਕੇ ਪਤੰਗਾਂ ਦੇ ਨਾਲ ਵਿੱਚ ਰੂਪ ਵਿੱਚ ਅਸੀਂ ਵੇਖਾਂਗੇ। ਤੇ ਅਸੀਂ ਸੋਚਿਆ ਸੀ ਕਦੀ ਵਿਕਰਮ ਬਾਈ ਇੰਨਾ ਲੋਕ ਪਿਆਰ ਦੇਣਗੇ, ਕਦੀ ਪਤੰਗਾਂ ਦੇ ਰੂਪ ਵਿੱਚ, ਕਦੀ ਸਿੱਧੂ ਬਾਈ ਦੇ ਸ਼ੌਲ ਆ ਗਏ ਨੇ, ਸਿੱਧੂ ਬਾਈ ਟਰੈਕਟਰਾਂ ਤੇ, ਸਟੀਕਰਾਂ ਤੇ, ਹਰ ਘਰ ਕੇ ਵਿੱਚ ਸਿੱਧੂ ਬਾਈ ਹੀ ਚੱਲਦਾ ਵਾ।
ਸਿੱਧੂ ਉਹਨੇ ਇੱਕ ਲੈਵਲ ਇਹੋ ਜਿਹਾ ਬਣਾ ਦਿੱਤਾ ਸਿੱਧੂ ਬਾਈ ਨੇ ਆਪਣੇ ਨੇ, ਮਤਲਬ ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਇਗਨੋਰ ਨਹੀਂ ਕਰ ਸਕਦੇ, ਇਗਨੋਰ ਤਾਂ ਨਹੀਂ ਕਰ ਸਕਦੇ
ਹੂੰ ਆ ਗਿਆ ਬਸ, ਬਸ ਦਸ ਮਿੰਟ।
ਜਿਵੇਂ ਉਹ ਟ੍ਰੈਂਡਿੰਗ 'ਚ ਹੈ, ਹਰ ਇੱਕ ਗੀਤ ਉਹਦਾ ਟ੍ਰੈਂਡਿੰਗ 'ਚ ਹੈ, ਅਤੇ ਉਸੇ ਹਿਸਾਬ ਨਾਲ ਫਿਰ ਜਿਹੜੀ ਵੀ ਚੀਜ਼ ਆਪਾਂ ਉਹਦੀ ਪੇਸ਼ ਕਰਾਂਗੇ ਨਾ ਮਾਰਕੀਟ ਦੇ ਵਿੱਚ, ਕੋਈ ਵੀ ਚੀਜ਼ ਲਿਆਵਾਂਗੇ ਜਾਂ ਆਪਣੀ ਸ਼ੋਪ 'ਤੇ ਆਪਾਂ ਸਿੱਧੂ ਬਾਈ ਦਾ ਪੋਸਟਰ ਲਵਾ ਦਾਂਗੇ, ਲੋਕਾਂ ਨੇ ਉੱਥੇ ਫੋਟੋਆਂ ਖਿੱਚਣ ਲੱਗ ਪੈਣੀਆਂ ਕਿ ਅਸੀਂ ਫੋਟੋਆਂ ਖਿੱਚ ਲਈ ਸਿੱਧੂ ਬਾਈ ਨਾਲ।
ਵਾਹ,
ਕੋਈ ਚੰਗਾ ਬਾਹਰਲੇ ਮੁਲਕਾਂ 'ਚ ਵੀ ਆਪਾਂ ਵੇਖਦੇ ਹਾਂ, ਉਹਨਾਂ ਦੇ ਆਪਣੀ ਪੇਂਟਿੰਗ ਬਣੀ ਹੁੰਦੀ ਹੈ ਕਈ ਜਗ੍ਹਾ 'ਤੇ, ਅਤੇ ਲੋਕੀ ਉਹ ਸ਼ੂਟ ਵੀ ਕਰਦੇ ਆ ਕਿੰਨੀਆਂ ਚੀਜ਼ਾਂ, ਮਤਲਬ ਇੱਥੋਂ ਪਤਾ ਲੱਗਦਾ ਬੰਦੇ ਦੀ ਵੈਲਿਊ ਕੀ ਆ।
ਬਿਲਕੁਲ।
ਤੇ ਗੱਲ ਕਰੀਏ ਮਿਹਨਤ ਕਿੰਨੀ ਕੁ ਲੱਗ ਜਾਂਦੀ ਵਿਕਰਮ ਬਾਈ ਇਸ ਕੰਮ ਨੂੰ, ਕਿ ਲੱਗਦਾ ਵੀ ਦਿਨ ਰਾਤ ਜਾਗਣਾ ਪੈਂਦਾ ਵਾ, ਕਿੰਨੀ ਕੁ ਮਿਹਨਤ ਹੁੰਦੀ ਆ? ਜੇਕਰ ਗੱਲ ਕਰੀਏ ਤੀਲੇ ਦੀ, ਤੀਲਾ ਕਿਹੜਾ ਵਰਤਦੇ ਹੋ? ਕੋਈ ਸਪੈਸ਼ਲ ਤੀਲਾ ਹੁੰਦਾ ਗੁੱਡੀ ਵਾਸਤੇ ਜਿਹੜਾ ਤਿਆਰ ਕਰਦੇ ਤੁਸੀਂ ਨੇ?
ਤੀਲਾ ਇਸ ਤਰ੍ਹਾਂ ਆਪਾਂ ਬਾਂਸ ਦਾ ਵਰਤਦੇ ਹਾਂ, ਸਾਡੇ ਕੋਲ ਸਪੈਸ਼ਲ ਤੀਲਾ ਹੁੰਦਾ ਵਾ। ਇਸ ਤੋਂ 'ਤੇ ਮਤਲਬ ਤੀਲਾ ਮਤਲਬ ਕੋਈ ਘੱਟ ਹੀ ਹੁੰਦਾ ਸਾਡੇ ਕੋਲ, ਮਤਲਬ ਵਧੀਆ ਕੁਆਲਿਟੀ 'ਚ ਉਹਨੂੰ ਪ੍ਰੋਪਰ ਸੇਕ ਕੇ ਸਭ ਕੁਝ ਕਰਕੇ ਫਿਰ ਬਣਾਉਂਦੇ ਹਾਂ ਅਸੀਂ।
ਠੀਕ। ਤੇ ਗੱਲ ਕਰੀਏ ਪਾਕਿਸਤਾਨੀ, ਪਤਾ ਅਸੀਂ ਦੇਖਿਆ ਲੋਕੀ ਡਿਜ਼ਾਈਨ ਪਸੰਦ ਕਰਦੇ ਨੇ, ਸਾਡੇ ਲਾਗੇ ਲਹਿ- ਲਹਿੰਦਾ ਪੰਜਾਬ ਪਾਕਿਸਤਾਨੀ ਆ, ਉਹ ਵੀ ਕਹਿੰਦੇ ਪਤੰਗਬਾਜ਼ੀ ਬੜੀ ਸੋਹਣੀ ਕਰਦੇ ਨੇ। ਉਹਨਾਂ ਵਿੱਚ ਖਾਸ ਕਰਕੇ ਡਿਜ਼ਾਈਨ ਕਿਹੜੇ ਨੇ ਲੋਕ ਜਿਹੜੇ ਤੁਹਾਡੇ ਕੋਲ ਫਰਮਾਇਸ਼ ਕਰਦੇ ਨੇ ਵੀ ਯਾਰ ਪਾਕਿਸਤਾਨ ਦੇ ਡਿਜ਼ਾਈਨ ਵੀ ਸਾਨੂੰ ਦਿਓ?
ਦੇਖੋ ਸਰ, ਮੈਂ ਤੁਹਾਨੂੰ ਮੈਂ ਅੱਗੇ ਵੀ ਇਹ ਸਿਰਫ ਪਾਕਿਸਤਾਨੀ ਡਿਜ਼ਾਇਨ ਨੂੰ ਨਾਂ ਦਿੱਤਾ ਗਿਆ ਪਾਕਿਸਤਾਨੀ, ਪ੍ਰਮੋਟ ਅਸੀਂ ਇੰਡੀਆ ਨੂੰ ਨਹੀਂ ਕਰ ਰਹੇ, ਪਾਕਿਸਤਾਨ ਨੂੰ ਕਰ ਰਹੇ ਹਾਂ।
ਬਿਲਕੁਲ।
ਆਪਾਂ ਮੇਕਿੰਗ ਖੁਦ ਕਰ ਰਹੇ ਹਾਂ ਆਪਣੇ ਇੰਡੀਆ ਦੇ ਵਿੱਚ ਅਤੇ ਪੰਜਾਬ ਦੇ ਵਿੱਚ। ਅਸੀਂ ਪੰਜਾਬ ਨੂੰ ਕਿਉਂ ਨਹੀਂ ਪ੍ਰਮੋਟ ਕਰਦੇ?
ਬਿਲਕੁਲ।
ਠੀਕ ਹੈ, ਹੁਣ ਜੇ ਪਾਕਿਸਤਾਨ ਦੇ ਵਿੱਚ ਕੋਈ ਚੀਜ਼ ਗਈ ਹੋਵੇ ਇੰਡੀਅਨ, ਉਹਨਾਂ ਨੇ ਪ੍ਰਮੋਟ ਨਹੀਂ ਕਰਨਾ, ਉਹਨਾਂ ਨੇ ਪ੍ਰਮੋਟ ਨਹੀਂ ਕਰਨਾ। ਇਸ made in India, made in Punjab ਹੈ ਅਤੇ ਪੰਜਾਬ ਹੀ ਰਹੂਗੀ, ਪਾਕਿਸਤਾਨੀ ਨਹੀਂ ਰਹੂਗੀ।
ਤੇ ਗੱਲ ਕਰੀਏ ਹੁਣ ਪਿਛਲੀ ਲੋਹੜੀ ਨਾਲੋਂ ਐਤਕੀ ਲੋਹੜੀ ਵਿੱਚ ਕਿੰਨਾ ਕੁ ਲੋਕਾਂ ਦਾ ਰੁਝਾਨ ਆ? ਮਹਿੰਗਾਈ ਦੀ ਗੱਲ ਕਰੀਏ, ਕਿ ਲੱਗਦਾ ਲੋਕਾਂ ਦੀ ਪਹੁੰਚ ਵਿੱਚ ਹੈਗਾ ਪਤੰਗਾਂ ਖਰੀਦਣੀਆਂ ਕਿ ਜਾਂ ਅੱਗੇ ਨਾਲੋਂ ਮਹਿੰਗਾਈ ਘਟੀ ਆ ਜਾਂ ਵਧੀ ਆ, ਕਿੰਨਾ ਕੁ ਫਰਕ ਪਿਆ ਚਾਹੀਦਾ?
ਨਹੀਂ, ਵੇਖੋ, ਮੈਂ ਤੁਹਾਨੂੰ ਦੱਸਦਾ, ਕੁਆਲਿਟੀ ਵਾਈਜ਼ ਚੱਲੀਏ, ਲੋਕਾਂ ਨੂੰ ਪਤਾ ਕਿ ਕਿੱਥੋਂ ਕਿੰਨੇ ਚੀਜ਼ ਦੀ ਕੀ ਚੀਜ਼ ਮਿਲਣੀ ਹੈ, ਉਹ ਲੈ ਜਾਂਦੇ ਆ। ਅਤੇ ਕੁਛ ਜਿਹੜਾ ਜਿਹੜੇ ਮਤਲਬ ਮਿਡਲ ਕਲਾਸ ਫੈਮਿਲੀ ਤੋਂ ਆ ਗਏ ਜਾਂ ਕੋਈ ਥੋੜ੍ਹੇ ਘੱਟ, ਉਹਨਾਂ ਨੂੰ ਵਾਸਤੇ ਵੀ ਆਪਾਂ ਕਾਈਟਸ ਰੱਖੀਆਂ ਹੁੰਦੀਆਂ। ਇਹ ਨਹੀਂ ਕਿ ਆਪਾਂ ਰੱਖੀਆਂ ਨਹੀਂ ਹੈ, ਉਹਨਾਂ ਨੂੰ ਵੀ ਦੇ ਦੀਆਂ, ਉਹਨਾਂ ਨੂੰ ਵੀ ਨਹੀਂ ਮੁੜਨ ਦੇਈਦਾ। ਮਤਲਬ ਲੋ ਰੇਟ 'ਚ ਵੀ ਆ, ਹਾਈ ਰੇਟ 'ਚ ਵੀ ਆ, ਅਲੱਗ ਅਲੱਗ ਰੇਟ 'ਚ ਆ।
ਠੀਕ ਹੈ।
ਹੁਣ ਤੁਹਾਨੂੰ ਪਤਾ ਇਹ ਚੀਜ਼ਾਂ 'ਤੇ ਕਿੰਨਾ ਪੈਸਾ ਲੱਗਦਾ। ਪੈਸਾ ਆਪਾਂ ਕਵਰ ਕਰਾਂ, ਕੁਛ ਆਪ ਵੀ ਬਚਾਵਾਂਗੇ, ਫਿਰ ਹੀ ਸਾਡੀ ਸੈਟਿੰਗ ਹੋਏਗੀ ਨਾ, ਫਿਰ ਹੀ ਆਪਾਂ ਗਾਂਹ ਗਾਂਹ ਤੁਰਾਂਗੇ।
ਬਿਲਕੁਲ ਜੀ। ਤੇ ਅਸੀਂ ਦੇਖਿਆ ਵਿਕਰਮ ਬਾਈ, ਇੱਕ ਬੰਨੇ ਤੁਸੀਂ ਸਿੱਧੂ ਮੂਸੇਵਾਲਾ ਬਾਈ ਲਾਇਆ, ਇੱਕ ਬੰਨੇ ਤੁਸੀਂ ਅ, ਸਾਡਾ ਦਿਲਜੀਤ ਵੀਰ ਲਾਇਆ ਵਾ, ਤੇ ਇੱਕ ਬੰਨੇ ਅਸੀਂ ਦੇਖਿਆ ਸਰਦਾਰੀ ਤੁਸੀਂ ਇੱਕ ਲਾਏ ਆ।
ਹਾਂਜੀ,
ਸਰਦਾਰੀ ਦਾ ਥੋੜਾ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਇਹ ਕੀ ਨਾਂ ਆ ਤੇ ਕਿੰਨਾ ਦੀ ਫੋਟੋ ਤੁਸੀਂ ਲਾਈ ਹੈ?
ਇਹ ਇਹ ਸਾਡੇ ਅੰਮ੍ਰਿਤਸਰ ਦੀ ਸ਼ਾਨ ਹੈ bir ramgharia, ਅਤੇ ਇਹ ਆਪਣਾ ਭਰਾ ਆ ਅਤੇ ਇਹ ਉਹਨਾਂ ਵਾਸਤੇ ਸਪੈਸ਼ਲ ਗਿਫਟ ਅਸੀਂ ਤਿਆਰ ਕੀਤਾ ਹੈ।
ਹਾਂ, ਠੀਕ। ਵਾਹ ਜੀ ਵਾਹ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰਾਮਗੜੀਆ ਸਾਡਾ ਵੀਰ ਆ, bir ramgharia, ਬਹੁਤ ਲੋਕ ਪਿਆਰ ਵੀ ਕਰਦੇ ਨੇ ਤੇ ਸਾਡਾ ਵੀਰ ਪਤੰਗਾਂ ਖਰੀਦਣ ਵਾਸਤੇ ਵੀ ਆਇਆ ਵਾ ਤੇ ਵੀਰ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ, ਵੱਡੇ ਬਜ਼ੁਰਗ ਜਾਂ ਸਾਡੀਆਂ ਭੈਣਾਂ ਬਹੁਤ ਇਹਨਾਂ ਬਲੌਗ ਦੇਖਦੇ ਨੇ। ਤੇ ਪੰਜਾਬੀ ਦੀ ਗੱਲ ਕਰੀਏ, ਪੰਜਾਬੀਆਂ ਦਾ ਨਾਮ ਵੀ ਬੜਾ ਰੋਸ਼ਨ ਕੀਤਾ ਵੀਰ ਨੇ। ਅ, ਵੀਰ ਜੀ, ਵੀਰ ਨੂੰ ਬੁਲਾਇਓ ਜਰਾ ਇੱਕ ਮਿੰਟ। ਅ, ਤੇ ਉਹ ਕਿਸ ਤਰ੍ਹਾਂ ਦੇਖਦੇ ਹੋ, ਸਾਡੇ ਇਲਾਕੇ ਦੀ ਸ਼ਾਨ ਵੀ ਕਹਿੰਦੇ ਹੈਗੇ ਆ ਵੀਰ?
ਹਾਂਜੀ, ਬਿਲਕੁਲ ਬਿਲਕੁਲ, ਇਹਨੇ ਇਹਨੇ ਪੰਜਾਬ ਦਾ ਪੂਰਾ ਨਾਂ ਰੋਸ਼ਨ ਕੀਤਾ, ਮੇਰਾ ਭਰਾ ਆ। ਮੈਂ ਉਹਦੇ ਵਾਸਤੇ ਸਪੈਸ਼ਲ ਗਿਫਟ ਪਿਛਲੇ ਲਾਸਟ ਮੇਰੇ ਕੋਲ ਵੀ ਆਇਆ ਲਾਸਟ ਟਾਈਮ, ਅਤੇ ਇਹਨੂੰ ਮੈਂ ਇਹਦੇ ਵਾਸਤੇ ਸਪੈਸ਼ਲ ਗਿਫਟ ਤਿਆਰ ਕੀਤਾ।
ਸਤਿ ਸ਼੍ਰੀ ਅਕਾਲ ਜੀ।
ਤਾਂ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਵੀ ਪਤੰਗਾਬਾਜ਼ੀ, ਜਿਵੇਂ ਅਸੀਂ ਦੇਖਿਆ ਸਿੱਧੂ ਮੂਸੇਵਾਲਾ ਬਾਈ ਹੋ ਗਿਆ, ਸਾਡਾ ਦਿਲਜੀਤ ਦੋਸਾਂਝ ਹੋ ਗਿਆ, ਉਹਨਾਂ ਦੇ ਪਤੰਗਾਂ ਬਣਨੀ ਸ਼ੁਰੂ ਹੋ ਗਈਆਂ, ਤੁਹਾਡੀ ਐਵੇਂ ਕਹਿੰਦੇ ਅੱਜ ਵੀਰ ਨੇ ਪਤੰਗ ਬਣਾਤੀ ਆ ਤੁਹਾਡੀ ਵੀ bir ramgharia ਦੀ, ਕੀ ਕਹਿਣਾ ਚਾਹੋਗੇ?
ਬਸ ਸਾਡਾ ਵਿੱਕੀ ਭਾਈ ਨਾਲ ਪਿਆਰ ਬਹੁਤ ਆ ਵੀਰੇ, ਤਾਂ ਕਰਕੇ ਉਹਨਾਂ ਨੇ I think ਤਿੰਨ ਚਾਰ ਮਹੀਨੇ ਹੋ ਗਏ ਬਣਾ ਕੇ ਰੱਖੀ, ਕਹਿੰਦੇ ਤੁਹਾਨੂੰ ਲੋਹੜੀ ਤੇ ਦੇਵਾਂਗੇ। ਸੋ ਵਧੀਆ ਲੱਗਦਾ ਯਾਰ, ਸਾਡਾ ਬਹੁਤ ਪਿਆਰ ਇਹਨਾਂ ਨਾਲ, ਤਿੰਨ ਚਾਰ ਸਾਲਾਂ ਤੋਂ ਇਹਨਾਂ ਤੋਂ ਆਪਾਂ ਗੁੱਡੀਆਂ ਵਗੈਰਾ ਬਾਏ ਕਰ ਰਹੇ ਹਾਂ।
ਸੋ ਵਧੀਆ ਲੱਗਦਾ ਯਾਰ।
ਤੇ ਲੱਗਦਾ ਨਹੀਂ ਕਿ ਗਿਫਟ ਦੇ ਦਿੱਤਾ ਵੀਰ ਨੇ ਤੁਹਾਨੂੰ ਆਉਂਦਿਆਂ ਨੂੰ?
ਹਾਂਜੀ ਹਾਂਜੀ, ਉਦੋਂ ਤਾਂ ਬਹੁਤ ਵਧੀਆ ਲੱਗਿਆ ਜਦੋਂ ਭਾਈ ਨੇ ਵਿਖਾਇਆ ਸੀ, ਖੁਸ਼ੀ ਹੁੰਦੀ ਹੈ ਦੇਖ ਕੇ, ਸੋ ਵਧੀਆ ਲੱਗਦਾ ਯਾਰ,
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੱਕ ਆਮ ਪਰਿਵਾਰ ਚੋਂ ਜਨਮ ਲਿਆ ਵਾ, ਸੁਲਤਾਨ ਇਲਾਕੇ ਰਹਿਣ ਵਾਲੇ ਹੋ, ਰਾਮਗੜੀਆ ਪਰਿਵਾਰ 'ਚ ਤੁਹਾਡਾ ਜਨਮ ਹੋਇਆ ਤੇ ਅੱਜ ਪਛਾਣ ਬੜੀ ਬੰਦੇ ਬਣਾਈ ਹੈ, ਸੋਸ਼ਲ ਮੀਡੀਆ ਬੜੇ ਐਕਟਿਵ ਰਹਿੰਦੇ ਹੋ, ਤੁਹਾਡੇ ਬਲੌਗ ਕਹਿੰਦੇ ਬਹੁਤ ਲੋਕ ਪਸੰਦ ਕਰਦੇ ਆ ਤੇ ਪੂਰੇ ਮੈਨੂੰ ਲੱਗਦਾ ਤੁਸੀਂ ਵਰਲਡ ਤੱਕ ਘੁੰਮ ਕੇ ਆਏ ਹੋ, ਇੱਕ ਸਿੱਖ ਚਿਹਰਾ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਲੋਕ ਮਾਨ ਸਨਮਾਨ ਦਿੰਦੇ ਜਦੋਂ ਤੁਸੀਂ ਬਾਹਰ ਜਾਂਦੇ ਹੋ?
ਬਹੁਤ ਵਧੀਆ ਲੱਗਦਾ ਭਾਜੀ। ਮਿਹਨਤ ਕੀਤੀ ਆ ਅਤੇ ਲੋਕਾਂ ਨੇ ਬਹੁਤ ਸਪੋਰਟ ਕੀਤੀ ਆ, ਪਿਆਰ ਕਰਦੇ ਸਾਰੇ ਅਤੇ ਪੱਗ ਕਰਕੇ ਬਹੁਤ ਰਿਸਪੈਕਟ ਮਿਲੀ ਆ। ਮੈਨੂੰ ਲੱਗਦਾ ਕਿ ਸਾਰੀ ਚੀਜ਼ਾਂ ਪੱਗ ਕਰਕੇ, ਕਿਉਂਕਿ ਮੇਰੀ ਸਭ ਤੋਂ ਪਹਿਲੀ ਵੀਡੀਓ ਵੀ ਪੱਗ 'ਤੇ ਹੀ ਅਤੇ ਪੱਗ ਕਰਕੇ ਸਭ ਕੁਛ ਮੈਨੂੰ ਮਿਲਿਆ, ਸੋ ਖੁਸ਼ੀ ਹੁੰਦੀ ਆ।
ਕਿ ਲੱਗਦਾ ਵੀ ਇੱਕ ਆਮ ਘਰਾਂ ਦਾ ਕਾਕਾ ਅੱਜ ਪੂਰੇ ਜਿੱਥੇ ਦਿਲਜੀਤ ਦੋਸਾਂਝ ਨੇ ਨਾਂ ਕਮਾਇਆ ਵਾ, ਉੱਥੇ ਅੱਜ ਤੁਹਾਡਾ ਵੀ ਬੜਾ ਨਾਂ ਆ, ਬੜੇ ਲੋਕ ਪਿਆਰ ਵੀ ਕਰਦੇ ਨੇ। ਅਸੀਂ ਦੇਖਿਆ ਲੋਕ ਤੁਹਾਡੀ ਵੀਡੀਓ ਨੂੰ ਬੜਾ ਪਿਆਰ ਕਰਦੇ, ਤੁਹਾਡੇ ਬਲੌਗ ਨੂੰ ਬੜਾ ਪਿਆਰ ਕਰਦੇ ਨੇ, ਕੀ ਕਹਿਣਾ ਚਾਹੋਗੇ ਇੱਥੇ?
ਵਧੀਆ ਲੱਗਦਾ ਭਾਈ। ਦਲਜੀਤ ਭਾਈ ਨੇ ਚਲੋ ਬਹੁਤ ਮਿਹਨਤ ਕੀਤੀ ਆ ਜੀ, ਤਾਂ ਉਹਨਾਂ ਦੇ ਲੈਵਲ ਦੇ ਹਾਲੇ ਨਹੀਂ ਹੈਗੇ, ਪਰ ਫਿਰ ਵੀ ਜਿੰਨੀ ਮਿਹਨਤ ਕਰ ਰਹੇ ਆ, ਸੋ ਮੈਨੂੰ ਲੱਗਦਾ ਕਿ ਪਿਆਰ ਮਿਲੀ ਜਾ ਰਿਹਾ, ਸਪੋਰਟ ਮਿਲ ਰਹੀ ਆ। ਸੋ ਮੈਂ ਅੱਗੇ ਵੀ ਮਿਹਨਤ ਕਰਦੇ ਰਵਾਂਗੇ, ਇੱਦਾਂ ਹੀ ਪਿਆਰ ਮਿਲਦਾ ਰਹੂਗਾ ਸਾਰਿਆਂ ਦਾ।
ਤੇ ਵੀ ਦੱਸੋ ਵੀ ਲੋਹੜੀ ਦਾ ਤਿਉਹਾਰ ਆ ਗਿਆ, ਪਤੰਗਬਾਜ਼ੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੁਹਾਡੀ ਵੀ ਉਮਰ ਆ ਤੇ ਕਿੰਨੇ ਚਿਰ ਤੋਂ ਪਤੰਗਬਾਜ਼ੀ ਕਰਦੇ ਆ ਰਹੇ ਹੋ?
ਪਤੰਗ ਭਾਈ ਤੇ ਭਾਈ ਜਿਹੜੇ ਪੰਜਾਬ 'ਚ ਰਹਿੰਦੇ ਉਹ ਸ਼ੁਰੂ ਤੋਂ ਕਰਦੇ ਆ ਰਹੇ ਆ, ਸੋ ਸਾਨੂੰ ਕਾਫੀ ਚਾਅ ਵਾ। ਇੱਕ ਹੀ ਤਿਉਹਾਰ ਹੈਗਾ ਜਾਂ ਦੀਵਾਲੀ, ਦੀਵਾਲੀ 'ਤੇ ਵੀ ਦੋ ਚਾਰ ਦਿਨ ਹੁੰਦੇ ਆ ਨਾ, ਲੋਹੜੀ ਦਾ ਸਾਨੂੰ ਇੱਕ ਮਹੀਨੇ ਤੋਂ ਪਹਿਲਾਂ ਚਾਅ ਹੁੰਦਾ, ਸਾਰੀ ਤਿਆਰੀ ਕਰਦੇ ਭਾਈ ਉਹਨਾਂ ਨੂੰ ਆਪਾਂ ਔਡਰ ਦੇ ਕੇ ਜਾਂਦੇ ਹਾਂ, ਡੋਰਾ ਆਪ ਬਣਵਾਉਂਦੇ ਹਾਂ, ਗੁੱਡੀਆਂ ਕਈ ਵਾਰੀ ਆਪਾਂ ਘਰ ਵੀ ਬਣਾਉਂਦੇ ਹਾਂ। ਸੋ ਦਿਵਾ ਇਹਦਾ ਲੋਹੜੀ ਦਾ ਤਾਂ ਬਹੁਤ ਜ਼ਿਆਦਾ ਚਾਅ ਸਾਨੂੰ ਯਾਰ।
ਤੇ ਹੁਣ ਕਿਹੜੇ ਕਿਹੜੇ ਤਵੇ ਤੁਸੀਂ ਤਿਆਰ ਕੀਤੇ ਆ, ਕਿੰਨੇ ਤਵੇ ਤਿਆਰ ਕੀਤੇ ਹੋ ਖਾਸ ਕਰਕੇ ਤੇ ਕਿਹੜੇ ਕਿਹੜੇ ਡਿਜ਼ਾਈਨ ਦੇ ਤਿਆਰ ਕੀਤੇ ਆ?
ਅਸੀਂ ਭਾਜੀ ਯਾਰ ਲਾਸਟ ਟਾਈਮ ਨਾ ਹੀ ਚੌਵੀ ਤਵਾ ਹੀ ਬਣਾਇਆ ਸੀ, ਬਾਈ ਤਵਾ, ਚੌਵੀ ਤਵਾ, ਪਰ ਹਵਾ ਨਹੀਂ ਇੰਨੀ ਚੱਲਦੀ ਕਿਉਂਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਹਵਾ ਬਿਲਕੁਲ ਵੀ ਨਹੀਂ ਹੈਗੀ। ਸੋ ਐਰਕ ਵੀ ਲੱਗਦਾ ਕਿ ਹਵਾ ਜ਼ਿਆਦਾ ਚੱਲੂਗੀ ਨਹੀਂ। ਸੋ ਭਾਈ ਹੁਣ ਆਪਾਂ ਇੱਕ ਛੇ ਤਵਾ ਤਿਆਰ ਕਰਾਇਆ ਆ, ਤਿੰਨ ਤਵੇ ਆ, ਡੇਢ ਤਵੇ ਆ, ਤਾਵੀ ਆ, ਪੌਣੀ ਦੀ ਗੁੱਡੀ ਆ ਛੋਟੀ ਵਾਲੀ ਖਿੱਚ ਖੁੰਝੇ ਮਾਰਨ ਲਈ। ਸੋ ਪਤੰਗਾਂ ਵੀ ਹੈਗੀਆਂ ਨੇ, ਪਤੰਗਾਂ ਵੀ ਛੇ ਤਾਵੀ ਆ, ਇੱਕ ਬਾਰਾਂ ਤਾਵੀ ਆ। ਬਸ ਇਹ ਕਿ ਹਵਾ ਚੱਲ ਜੇ ਅਤੇ ਸਾਰੇ, ਕਿਉਂਕਿ ਪੰਜਾਬ ਦੇ ਚਾਅ ਅੰਮ੍ਰਿਤਸਰ ਦੇ ਵਿੱਚ ਵੀ ਦੇਖੋ ਨਾ, ਬ- ਛੋਟੇ ਬੱਚੇ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਬਜ਼ੁਰਗ ਨੂੰ ਗੁੱਡੀਆਂ ਉਡਾਉਣ ਦਾ ਕਿੰਨਾ ਚਾਅ ਹੈ। ਗਰਾਊਂਡਾਂ ਜਾ ਜਾ ਕੇ ਸਵੇਰੇ ਸੱਤ ਵਜੇ ਉੱਠ ਕੇ ਗੁੱਡੀਆਂ ਦੇ ਪੇਚੇ ਲੱਗਦੇ, ਪਤੰਗਾਂ ਦੇ ਪੇਚੇ ਲੱਗਦੇ ਆ।
ਮੈਨੂੰ ਇਸ ਵੀਰ ਜੀ ਖਾਸ ਕਰਕੇ ਕਹਿੰਦੇ ਵੀ ਜਦੋਂ ਲੋਹੜੀ ਹੁੰਦੀ ਆ, ਕਹਿੰਦੇ ਰਾਤ ਨੀਂਦ ਨਹੀਂ ਆਉਂਦੀ ਵੀ ਇਸ ਵੇਲੇ ਗੁੱਡੀ ਉਡਾਉਣੀ ਹੈ, ਤੁਹਾਡੇ ਨਾਲ ਕਦੀ ਇਸ ਤਰ੍ਹਾਂ ਹੋਇਆ ਕਿ ਨਹੀਂ ਹੋਇਆ, ਨੀਂਦ ਆਉਂਦੀ ਰਹਿੰਦੀ?
ਭਾਜੀ ਸੇਮ ਸੇਮ ਭਾਜੀ ਸੇਮ। ਰਾਤ ਨੂੰ ਲੋ ਲੋਹੜੀ ਤੋਂ ਇੱਕ ਦਿਨ ਪਹਿਲਾਂ ਇੱਕ ਦੋ ਵਜੇ ਸੋਈਦਾ ਵਾ ਅਤੇ ਸਵੇਰੇ ਅਰਲੀ ਛੇ ਵਜੇ ਉੱਠ ਕੇ ਕੋਠੇ ਚੜ੍ਹ ਜਾਈਦਾ ਵਾ। ਬੜਾ ਚਾਅ ਹੁੰਦਾ ਯਾਰ ਲੋਹੜੀ ਦਾ।
ਇਹ ਖਾਸ ਚੀਜ਼ ਇਹਦੀ ਹੋਰ ਹੈਗੀ ਜੀ, ਆਸਟ੍ਰੇਲੀਆ ਤੋਂ ਦਵਾ ਦਵਾ ਆ ਗਿਆ, ਲੋਹੜੀ ਮਨਾਉਣੀ ਹੈ।
ਹਾਂ, ਆਸਟ੍ਰੇਲੀਆ ਮੈਂ ਸਿਰਫ ਲੋਹੜੀ ਕਰਕੇ ਵਾਪਸ ਆਇਆ, ਕਿਉਂਕਿ ਜਿੰਨੇ ਸਾਨੂੰ ਦੇਖਦੇ ਸਾਰਿਆਂ ਨੂੰ ਚਾਅ ਹੁੰਦਾ ਕਿ ਚਲੋ ਜਿਹੜੇ ਬਾਹਰ ਬੈਠੇ ਸਾਨੂੰ ਆਡੀਅੰਸ ਦੇਖਦੀ ਕਿ ਇਹਦੇ ਥਰੂ ਆਪਾਂ ਅੰਮ੍ਰਿਤਸਰ ਦੀ ਲੋਹੜੀ ਦੇਖ ਲਾਂਗੇ।
ਬਿਲਕੁਲ
ਕਿਉਂਕਿ ਮੈਨੂੰ ਬੜੇ ਮੈਸੇਜ ਆਉਂਦੇ ਕਿ ਤੁਹਾਡੇ ਹੀ ਵਲੋਗ ਵੇਖਦੇ ਸਾਨੂੰ ਸਾਡਾ ਬਚਪਨ ਯਾਦ ਆ ਜਾਂਦਾ ਵਾ, ਸਾਨੂੰ ਸਾਡਾ ਇਲਾਕਾ ਯਾਦ ਆ ਜਾਂਦਾ ਵਾ ਕਿ ਅਸੀਂ ਵੀ ਇਸ ਇਲਾਕੇ ਦੇ ਹੈਗੇ ਹਾਂ, ਅੰਮ੍ਰਿਤਸਰ ਦੇ ਹਾਂ।
Kite ਡੋਰ ਵਾਸਤੇ ਭੱਜਾ ਆ।
ਸੋ ਵਾਈਬ ਜੀ ਉਹਨਾਂ ਨੂੰ ਮਿਲ ਜਾਂਦੀ ਆ, ਸੋ ਵਧੀਆ ਲੱਗਦਾ ਯਾਰ।
ਬਿਲਕੁਲ ਜੀ। ਤੇ ਖਾਸ ਕਰਕੇ ਸੁਨੇਹਾ ਕੀ ਦੇਣਾ ਚਾਹੋਗੇ? ਅਸੀਂ ਦੇਖਿਆ ਨੌਜਵਾਨ ਪੀੜ੍ਹੀ ਨੂੰ ਅੱਜ ਅੱਜ ਕੱਲ੍ਹ ਦੇਖਿਆ ਅੱਜ ਕੱਲ੍ਹ ਗੱਟੂਆਂ ਦਾ ਬੜਾ ਜ਼ੋਰ ਚੱਲ ਰਿਹਾ, ਪੁਲਿਸ ਵੀ ਬੜੀ ਇਸ ਨੂੰ ਫੜ ਰਹੀ ਹੈ, ਕਹਿੰਦੇ ਜਾਨ ਖਤਰੇ ਵਿੱਚ ਹੈ, ਖੂਨੀ ਡੋਰ ਕਹਿੰਦੇ, ਚਾਈਨਾ ਡੋਰ ਕਹਿੰਦੇ ਇਹਨੂੰ। ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਅਸਲ ਜਿਹੜੀ ਪਤੰਗਬਾਜ਼ੀ ਆ, ਅਸਲ ਲੋਹੜੀ ਆ, ਕਿਹੜੀ ਡੋਰ ਨਾਲ ਉਡਾਉਣੀ ਚਾਹੀਦੀ ਹੈ?
ਭਾਈ ਦੇਖੋ ਯਾਰ, ਸੱਚ ਦੱਸਾਂ, ਦੇਖੋ ਮੇਰੀ ਪਹਿਲਾਂ ਪੁਰਾਣੀ ਵੀਡੀਓ ਦੇ ਵਿੱਚ ਗੱਟੂ ਹੈਗਾ ਸੀ, ਉਦੋਂ ਮਿਲਦੇ ਹੀ ਅਸੀਂ ਉਡਾਉਂਦੇ ਰਹੇ ਹਾਂ, ਪਰ ਹੁਣ ਤਾਂ ਅਸੀਂ ਖੁਦ ਵੀ ਸਾਰਾ ਲਾ ਲਓ ਕਿ ਖੁਦ ਡੋਰ ਬਣਵਾ ਰਹੇ, ਹੁਣੇ ਹੀ ਡੋਰ ਦੇ ਕੇ ਆਏ ਹਾਂ, ਹੁਣ ਅਸੀਂ ਚਰਖੜੀ ਲੈ ਕੇ ਜਾਣੀ ਹੈ, ਡੋਰ ਬਣਾ ਕੇ ਲੈ ਕੇ ਆਉਣੀ। ਸੋ ਹੁਣ ਤਾਂ ਯਾਰ ਅਸੀਂ ਕੇਸ ਕਿੰਨੇ ਦੇਖ ਲਏ ਹੋਏ ਆ ਨਾ, ਕਿਉਂ ਦੇਖੋ, ਅਸੀਂ ਲੋਹੜੀ ਮਨਾ ਕੇ ਆਪਾਂ ਫਨ ਕਰਦੇ ਹਾਂ, ਪਰ ਇਹ ਨਾ ਵੀ ਕਿ ਆਪਣੇ ਫਨ ਦੇ ਚੱਕਰ 'ਚ ਕਿਸੇ ਦਾ ਨੁਕਸਾਨ ਹੋਵੇ, ਸੋ ਆਪਾਂ ਉਹ ਚੀਜ਼ ਨੂੰ ਇਗਨੋਰ ਕਰੀਏ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਇਗਨੋਰ ਕਰਨ, ਕਿਉਂਕਿ ਜਦੋਂ ਸਾਰੇ ਹਟ ਜਾਣਗੇ ਫਿਰ ਸਾਰੇ ਧਾਗੇ ਵਾਲੇ ਉਡਾਉਣਗੇ। ਸੋ ਜਿਹੜੇ ਆਪਣੇ ਜਿਹੜੇ ਉਹ ਡੋਰ ਲਾਉਂਦੇ ਆ ਉੱਥੇ ਸੜਕਾਂ 'ਤੇ ਹੈ ਨਾ ਬਜ਼ੁਰਗ, ਉਹਨਾਂ ਨਾਲ ਅੱਜ ਆਪਾਂ ਗੱਲ ਕਰ ਰਹੇ, ਉਹ ਕਹਿੰਦੇ ਪਿਛਲੇ ਪੰਦਰਾਂ ਸਾਲਾਂ ਤੋਂ ਡੋਰ ਲਾਈ ਨਹੀਂ, ਕਾਰੋਬਾਰ ਨਹੀਂ ਕੀਤਾ। ਕਹਿੰਦੇ ਅਸੀਂ ਸਾਡੇ ਰੋਟੀ ਤੋਂ ਵੀ ਉੱਦਾਂ ਹੋਇਆ ਕਿ ਸਾਡਾ ਖਰਚਾ ਘੱਟ ਚੱਲਦਾ ਵਾ। ਕਹਿੰਦੇ ਹੁਣ ਪਿਛਲੇ ਇੱਕ ਸਾਲ ਤੋਂ ਅਤੇ ਇਸ ਸਾਲ ਵੀ ਥੋੜ੍ਹਾ ਜ਼ੋਰ ਹੈਗਾ ਵਾ। ਐਤਕੀ ਤਾਂ ਯਾਰ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ। ਅਸੀਂ ਅਸੀਂ ਕੱਲ੍ਹ ਵੀ ਗਏ ਸੀ, ਉਹ ਕਹਿੰਦੇ ਕੱਲ੍ਹ ਅੱਜ ਟਾਈਮ ਨਹੀਂ ਹੈਗਾ, ਕੱਲ੍ਹ ਆਇਓ।
ਇਹਨਾਂ
ਸੋ ਮੈਂ ਇਹੀ ਚਾਹੁੰਦਾ ਕਿ ਚਲੋ ਉਹਨਾਂ ਦਾ ਦੋ ਤਿੰਨ ਮਹੀਨੇ ਸੀਜ਼ਨ ਹੁੰਦਾ ਹੈ ਨਾ, ਉਹਨਾਂ ਦੇ ਵੀ ਚਲੋ ਵਧੀਆ ਖਰਚਾ ਪਾਣੀ ਚੱਲ ਜੇ, ਨਾਲੇ ਸਾਰਿਆਂ ਦੇ ਕੋਈ ਨੁਕਸਾਨ ਨਾ ਹੋਵੇ, ਸਾਰੇ ਸੇਫਟੀ ਆਪਣੇ ਮਜ਼ੇ ਨਾਲ ਗੁੱਡੀਆਂ ਉਡਾਉਣ। ਸੋ ਮੈਂ ਤਾਂ ਇਹੀ ਕਹਿੰਦਾ ਯਾਰ ਕਿ ਬੰਦ ਬੰਦ ਹੋਣੀ ਚਾਹੀਦੀ ਹੈ।
ਖਾਸ ਕਰਕੇ ਨਾ, ਖਾਸ ਕਰਕੇ ਸੁਨੇਹਾ ਜ਼ਰੂਰ ਆ ਬੱਚਿਆਂ ਨੂੰ, ਖਾਸ ਕਰਕੇ ਕਿਉਂਕਿ ਬੱਚੇ ਤੁਹਾਨੂੰ ਬਹੁਤ ਫੋਲੋ ਕਰਦੇ ਨੇ, ਤੁਹਾਡਾ ਬਲੌਗ ਬਹੁਤ ਦੇਖਦੇ ਨੇ, ਬੱਚਿਆਂ ਨੂੰ ਜ਼ਰੂਰ ਸੁਨੇਹਾ ਦੇ ਦਿਓ, ਕਿਉਂਕਿ ਬੱਚੇ ਅਸੀਂ ਦੇਖਿਆ ਖਾਸ ਕਰ ਮਾਂ ਪਿਓ ਨੂੰ ਜਿੱਦ ਕਰਦੇ ਨੇ ਵੀ ਸਾਨੂੰ ਗੱਟੂ ਲਿਆ ਕੇ ਦਿੱਤਾ ਜਾਵੇ, ਗੱਟੂ ਨਾਲ ਡੋਰ ਡਰੀ ਜਾਈ ਜਾਵੇ, ਕਿਉਂਕਿ ਬੱਚਿਆਂ ਨੂੰ ਇੱਕ ਮੈਸੇਜ ਜ਼ਰੂਰ ਤੁਸੀਂ ਆਪਣਾ ਦੇ ਦਿਓ।
ਭਾਜੀ ਦੇਖੋ, ਜਿਹੜੀ ਚੀਜ਼ ਬੱਚੇ ਦੇਖਦੇ ਨਾ ਉਹੀ ਚੀਜ਼ ਮੰਗਦੇ ਆ। ਸੋ ਜਿੰਨੇ ਵੀ ਇੱਦਾਂ ਵੀਡੀਓ ਬਣਾਉਂਦੇ ਗੱਟੂ ਨਾਲ, ਸੋ ਮੈਂ ਕਹਿੰਦਾ ਕਿ ਚਲੋ ਵੇਖੋ ਭਾਈ, ਚੋਰੀ ਛਿਪੇ ਉਡਾਉਂਦੇ ਸਾਰੇ ਹੀ ਹੈ ਨਾ, ਇਹ ਕਿ ਕਿਸੇ ਨੂੰ ਵਿਖਾਉਣ, ਵੀਡੀਓ 'ਚ ਦਿਖਾਓਗੇ ਤਾਂ ਬੱਚੇ ਉਹ ਚੀਜ਼ ਦੇਖ ਕੇ ਜਿੱਦ ਕਰਨਗੇ।
ਬਿਲਕੁਲ
ਸੋ ਇਹ ਕਿ ਹੌਲੀ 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 ਜਿਹੜੀ ਜਿਵੇਂ ਜਿਹੜੀ ਚੀਜ਼ ਬੰਦ ਹੁੰਦੀ ਜਾਊਗੀ, ਸੋ ਬੱਚੇ ਵੀ ਥੋੜ੍ਹਾ ਉਹ ਚੀਜ਼ ਨੂੰ ਕਹਿੰਦੇ ਚਰਖੜੀ ਵੇਖਣ, ਕਹਿਣਗੇ ਆਹ ਚਰਖੜੀ ਲੈ ਕੇ ਆਓ। ਸੋ ਹੁਣ ਅਸੀਂ ਉਹ ਚੀਜ਼ਾਂ ਪ੍ਰਮੋਟ ਕਰਨੀਆਂ ਸਟਾਰਟ ਕਰਤੀਆਂ ਹੋਈਆਂ ਕਿ ਚਰਖੜੀ ਦੇਖਣ ਬੱਚੇ, ਉਹ ਕਹਿਣਗੇ ਹੁਣ ਚਰਖੜੀ ਲੈ ਕੇ ਆਓ। ਗੱਟੂ ਤੋਂ ਥੋੜ੍ਹਾ ਉਹਨਾਂ ਦਾ ਧਿਆਨ ਹਟੂਗਾ, ਕਿਉਂਕਿ ਮਾਂ ਪਿਓ ਦਾ ਬੱਚੇ ਜਿੱਦ ਪੁਗਾਉਂਦੇ ਜੋ ਮਰਜ਼ੀ ਹੋਵੇ, ਭਾਵੇਂ ਗਲਤ ਹੋਵੇ ਭਾਵੇਂ ਚੰਗੀ ਚੀਜ਼ ਹੋਵੇ।
ਬਿਲਕੁਲ।
ਸੋ ਉਹਨਾਂ ਨੂੰ ਹੁੰਦਾ ਕਿ ਚਲੋ ਸਾਡਾ ਬੱਚਾ ਜਿੱਦ ਕਰ ਰਿਹਾ, ਖੁਸ਼ ਹੋ ਜੂਗਾ, ਚਲੋ ਆਹ ਚੀਜ਼ ਲਿਆ ਦਿਓ। ਪਰ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਸ਼ੋਅ ਕਰਨਾ ਘੱਟ ਕਰੋ। ਬਾਕੀ ਸਰਕਾਰ ਤਾਂ ਕਰ ਹੀ ਰਹੀ ਹੈ ਬੈਨ, ਪਿੱਛੋਂ ਬੈਨ ਹੋਣਗੇ ਅਤੇ ਲੋਕਾਂ ਕੋਲ ਪਹੁੰਚਣਗੇ ਅਤੇ ਖਰੀਦਣਗੇ ਕਿੱਦਾਂ?
ਗੱਲ ਕਰੀਏ ਵੀਰ ਜੀ, ਕਹਿੰਦੇ ਵੀ ਤੁਸੀਂ ਅੰਮ੍ਰਿਤਸਰ ਦੇ ਲੋਕਾਂ ਦੇ ਦਿਲਾਂ, ਜਿਵੇਂ ਪਹਿਲਾਂ ਗੱਲ ਕੀਤੀ ਵੀ ਜਿਵੇਂ ਕਿ ਉਹ ਦੀ ਸਾਂਝ ਹੈਗਾ ਵਾ, ਇੱਕ ਤੁਸੀਂ ਵੀ ਅੰਮ੍ਰਿਤਸਰ ਦੇ ਸਾਂਝ ਹੋ, ਕਿਸ ਤਰ੍ਹਾਂ ਦੀ ਚੀਜ਼ ਹੈ?
ਨਹੀਂ ਭਾਈ ਵਧੀਆ ਯਾਰ, ਮੈਂ ਅੰਮ੍ਰਿਤਸਰ 'ਤੇ ਸਾਡਾ ਪਿਆਰ ਹੈ ਜੀ। ਮੈਂ ਕਾਫੀ ਦੇਸ਼ ਘੁੰਮਿਆ ਪਰ ਅੰਮ੍ਰਿਤਸਰ ਵਰਗਾ ਕਿਤੇ ਨਹੀਂ ਹੈਗਾ। ਸੋ ਇੱਥੋਂ ਦੇ ਲੋਕਾਂ ਨਾਲ ਪਿਆਰ ਹੈ ਯਾਰ, ਸਾਰਿਆਂ ਨਾਲ ਪਿਆਰ ਨਾਲ ਬੋਲੀਦਾ, ਅੱਗੇ ਜੀ ਸਾਰੇ ਰਿਸਪੈਕਟ ਕਰਦੇ ਆ। ਸੋ ਅਸੀਂ ਉਹ ਕੰਮ ਕਰੀਦੇ ਜਿਹਦੇ ਕਰਕੇ ਸਾਨੂੰ ਹੇਟ ਮਿਲੇ। ਸੋ ਵਧੀਆ ਯਾਰ, ਸਾਰਿਆਂ ਨਾਲ ਪਿਆਰ ਹੈ, ਬਹੁਤ ਖੁਸ਼ੀ ਹੁੰਦੀ ਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜੀ। ਇਹ ਸੀ ਗੱਲਬਾਤ ਕੀਤੀ ਜਿਹੜਾ ਸਾਡਾ ਵੀਰ ramgharia, ਜਿਹੜਾ ਤੁਸੀਂ ਅਕਸਰ ਦੇਖਦੇ ਸੋਸ਼ਲ ਮੀਡੀਆ ਤੇ ਬੜਾ ਐਕਟਿਵ, ਤੇ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਬਣੇ ਇਹਨਾਂ ਦੇ ਗੁੱਡੇ ਜਿਹੜੇ ਅੱਜ ਕੱਲ੍ਹ ਮਾਰਕੀਟ 'ਚ ਆ ਰਹੇ ਨੇ, ਅਤੇ ਤੁਸੀਂ ਦੇਖ ਸਕਦੇ ਹੋ ਅੱਜ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ ਸਟਾਰ Kite ਦੀਆਂ, ਜਿਹੜੇ ਕਿ ਸਾਡਾ ਵੀਰ ਸਟਾਰ Kite ਪਤੰਗਾਂ ਬਣਾਉਂਦੇ ਨੇ। ਇਹਨਾਂ ਨੇ ਸੁਨੇਹਾ ਦਿੱਤਾ ਵਾ ਵੀ ਅੱਜ ਖਾਸ ਕਰਕੇ ਜਿਹੜੀ ਆ ਪਤੰਗਬਾਜ਼ੀ ਜਿਹੜੀ ਆ ਅਸਲ ਧਾਗੇ ਵਾਲੀ ਡੋਰ ਨਾਲ ਹੀ ਉਡਾਉਣ ਦਾ ਮਜ਼ਾ ਵਾ, ਨਾ ਕਿ ਗੱਟੂਆਂ ਦੇ ਨਾਲ। ਤੇ ਖਾਸ ਕਰਕੇ ਅਸਲ ਪਤੰਗਬਾਜ਼ੀ ਜਿਹੜੀ ਆ, ਤੁਸੀਂ ਵੱਡੇ ਵੱਡੇ ਤਵੇ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਗੁੱਡੇ ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਤਿਆਰ ਕਰਦੇ ਆ ਰਹੇ ਨੇ, ਤੇ ਲੋਕ ਇਹਨਾਂ ਨੂੰ ਪਸੰਦ ਤੇ ਲੋਕਾਂ ਨੂੰ ਇਹਨਾਂ ਨੂੰ ਪਿਆਰ ਹੀ ਬਹੁਤ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।